ਫਿਰੋਜ਼ਪੁਰ ਦੇ ਇਲਾਕਾ ਬਸੰਤ ਵਿਹਾਰ ਵਿਖੇ ਘਰ ਦੇ ਸਾਹਮਣੇ ਇੱਕ ਖੜ੍ਹੀ ਕਾਰ ਨੂੰ ਅੱਗ ਲਗਾਉਣ ਦੀ ਘਟਨਾ ਸਾਹਮਣੇ ਆਈ ਹੈ। ਕਾਰ ਦੇ ਮਾਲਕ ਬਲਜਿੰਦਰ ਸਿੰਘ ਨੇ ਦੱਸਿਆ ਕਿ ਰਾਤ ਵੇਲੇ ਜਦੋਂ ਉਹ ਸੁੱਤੇ ਪਏ ਸਨ ਤਾਂ ਉਹਨਾਂ ਦੇ ਕਾਰ ਨੂੰ ਕਿਸੇ ਵਿਅਕਤੀ ਦੇ ਵੱਲੋਂ ਪੈਟਰੋਲ ਪਾ ਕੇ ਅੱਗ ਲਗਾ ਦਿੱਤੀ ਗਈ ਅਤੇ ਜਦੋਂ ਉਹਨਾਂ ਨੂੰ ਇਸ ਗੱਲ ਦੀ ਸੂਚਨਾ ਮਿਲੀ ਤਾਂ ਗੁਆਂਢੀਆਂ ਦੀ ਮਦਦ ਦੇ ਨਾਲ ਬੜੀ ਮੁਸ਼ਕਿਲ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ, ਪਰ ਹੁਣ ਤੱਕ ਗੱਡੀ ਪੂਰੀ ਤਰ੍ਹਾਂ ਸੜ ਚੁੱਕੀ ਸੀ। ਬਲਜਿੰਦਰ ਸਿੰਘ ਨੇ ਦੱਸਿਆ ਕਿ ਜਦੋਂ ਉਸ ਨੇ ਇਸ ਗੱਲ ਦੀ ਸ਼ਿਕਾਇਤ ਲਿਖਾਉਣ ਦੇ ਲਈ ਥਾਣੇ ਵਿੱਚ ਫੋਨ ਕੀਤਾ ਤਾਂ ਅੱਗੋਂ ਪੁਲਿਸ ਅਧਿਕਾਰੀਆਂ ਦਾ ਜਵਾਬ ਆਇਆ ਕਿ ਠੰਡ ਬਹੁਤ ਹੈ, ਉਹ ਨਹੀਂ ਆ ਸਕਦੇ। ਫਿਲਹਾਲ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ ਅਤੇ ਪੀੜਤ ਬਲਜਿੰਦਰ ਸਿੰਘ ਦਾ ਕਹਿਣਾ ਹੈ ਕਿ ਉਹ ਪੁਲਿਸ ਨੂੰ ਮੰਗ ਕਰਦੇ ਨੇ ਕਿ ਉਹਨਾਂ ਦੀ ਕਾਰ ਨੂੰ ਅੱਗ ਲਗਾਉਣ ਵਾਲੇ ਵਿਅਕਤੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾ ਸਕੇ, ਕਿਉਂਕਿ ਇਲਾਕੇ ਵਿੱਚ ਹੋਰ ਵੀ ਬਹੁਤ ਸਾਰੇ ਲੋਕਾਂ ਦੀਆਂ ਕਾਰਾਂ ਘਰ ਤੋਂ ਬਾਹਰ ਖੜ੍ਹੀਆਂ ਨੇ, ਤਾਂ ਕਿ ਹੋਰ ਕਿਸੇ ਦੀ ਗੱਡੀ ਦਾ ਨੁਕਸਾਨ ਨਾ ਹੋਵੇ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ।
ਤੇ ਜਿਹੜੀ ਆ ਗੱਡੀ ਨੂੰ ਅੱਗ ਲਗਾਈ ਸੀ, ਕਿਸ ਤਰ੍ਹਾਂ ਲਗਾਈ?
ਇਹ ਸਕੋਡਾ ਗੱਡੀ ਹੈ ਜੀ। ਅਸੀਂ ਅ, ਰਾਤ ਸਾਰੇ ਆ ਕੇ ਘਰ ਦੇ ਵਿੱਚ ਜਦੋਂ ਰੈਸਟ ਰੁਸਟ ਕਰਨ ਲੱਗੇ, ਰਾਤ ਇੱਕ ਡੇਢ ਵਜੇ ਦਾ ਟਾਈਮ ਸੀਗਾ।
ਹੂੰ ਹੂੰ
ਦੋ ਅਣਪਛਾਤੇ ਆਏ ਆ ਜੀ। ਪਹਿਲਾਂ ਤਾਂ ਪਤਾ ਲੱਗਾ ਮੋਟਰਸਾਈਕਲ ਰੁਕਿਆ ਵਾ, ਸਾਨੂੰ ਅੰਦਰ ਆਵਾਜ਼ ਵੀ ਆ ਰਹੀ ਵੀ ਮੋਟਰਸਾਈਕਲ ਇੱਕ ਦੋ ਜਾਣੇ ਚੱਕਰ ਮਾਰੇਗਾ। ਚਲੋ ਰਾਤ ਦਾ ਟਾਈਮ ਆ, ਕੋਈ ਨਾ ਕੋਈ ਲੰਘਦੇ ਵੱਧਦੇ ਆ, ਕਿਉਂਕਿ ਗਲੀ ਚੱਲਦੀ ਆ।
ਹੂੰ ਹੂੰ
ਜਦੋਂ ਸਾਰੇ ਰੈਸਟ ਕਰ ਰਹੇ ਆ ਤੇ ਇੱਕੋ ਦਮ ਆਵਾਜ਼ ਪਟਾਕੇ ਦੀ ਆਈ ਤੇ ਵੇਖਿਆ ਬਾਹਰ ਤੇ ਬਹੁਤ ਚੰਗਿਆੜੇ, ਪੈਟਰੋਲ ਪਾ ਕੇ ਤੇ ਅੱਗ ਲਾ ਕੇ ਭੱਜ ਗਏ।
ਕਿੰਨੀ ਕੁ ਜ਼ਬਰਦਸਤ ਅੱਗ ਸੀ?
ਬਹੁਤ ਜ਼ਿਆਦਾ ਜੀ, ਜਿਹਦੇ ਨਾਲ ਕਿ ਸਾਰੀ ਗਲੀ ਬਾਹਰ ਆ ਗਈ, ਸਾਰਾ ਸਿਸਟਮ ਇੰਨਾ ਕੁ ਬਲਾਸਟ ਤਗੜਾ ਸੀ ਕਿ ਸੋਚਣ ਦੀ ਸ਼ਕਤੀ ਖਤਮ ਹੋ ਗਈ ਸੀ ਕਿ ਕੀ ਕਰੀਏ ਕੀ ਨਾ ਕਰੀਏ। ਹਾਲਾਤ ਐਡੇ ਕੁ ਮਾੜੇ ਹੋ ਚੁੱਕੇ ਸੀਗੇ। ਕੁਦਰਤੀ ਗੱਲ ਹੈ ਕਿ ਲਾਗੇ ਰੇਤ ਜਾਂ ਪਾਣੀ ਨਾ ਹੁੰਦਾ ਤੇ ਬਹੁਤ ਬੁਰਾ ਹਾਲ ਹੋਣਾ, ਕਿਉਂਕਿ ਬੈਕ ਸਾਈਡ 'ਤੇ ਰਸੋਈ ਵੀ ਹੈਗੀ, ਕਿਚਨ ਵੀ ਹੈਗੀ ਆ। ਅਤੇ
ਕਿਉਂਕਿ ਡੀ ਗੱਡੀ 'ਚ ਡੀਜ਼ਲ ਵੀ ਸੀਗਾ, ਹੋਰ ਵੀ ਅੱਗ ਭਿਆਨਕ ਹੈਂ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ, ਬੈਕ ਸਾਈਡ 'ਤੇ ਡੀਜ਼ਲ ਸੀਗਾ, ਕਿਉਂਕਿ ਜੇ ਸਾਰੇ ਗਲੀ ਮਿਲ ਕੇ ਨਾ ਸਾਥ ਦਿੰਦੀ ਤਾਂ ਬਹੁਤ ਹੋਰ ਜ਼ਿਆਦਾ ਬਲਾਸਟ ਹੋ ਸਕਦਾ ਸੀਗਾ, ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ।
ਕੀ ਇਹ ਹੌਸਲੇ ਇੰਨੇ ਕੁ ਬੁਲੰਦ ਹੋ ਗਏ ਨੇ ਜਿਹੜੇ ਅਹ,
ਮੈਂ ਕਿਹਾ ਜੀ ਆਮ ਬੰਦੇ ਦਾ ਰਹਿਣਾ ਮੁਸ਼ਕਿਲ ਹੋ ਚੁੱਕਾ ਵੀ ਅਸੀਂ ਸੋਚ ਗੱਲਾਂ ਸੁਣਦੇ ਸੀਗੇ ਕਈ ਵਾਰ ਮੀਡੀਆ ਦੇ ਵਿੱਚ ਜੀ ਇਹ ਹੋ ਰਿਹਾ ਉਹ ਹੋ ਰਿਹਾ, ਅੱਜ ਸਾਡੇ ਨਾਲ ਬੀਤ ਗਈ। ਅਸੀਂ ਸੋਚਦੇ ਹਾਂ ਵਾਕਈ ਹੀ ਇਹ ਹਾਲਾਤ ਇੰਨੇ ਕੁ ਮਾੜੇ ਹੋ ਗਏ ਕਿ ਪੰਜਾਬ 'ਚ ਰਹਿਣਾ ਬਹੁਤ ਮੁਸ਼ਕਿਲ ਹੋ ਚੁੱਕਾ ਵਾ ਆਮ ਬੰਦੇ ਵਾਸਤੇ, ਤੇ ਖਾਸ ਕਰਕੇ ਬਿਜ਼ਨਸ ਕਰਨਾ ਜਾਂ ਕੋਈ ਰਹਿਣਾ ਘਰ ਦੇ ਵਿੱਚ ਸੁਰੱਖਿਅਤ ਨਹੀਂ। ਅਸੀਂ ਆਪਣੇ ਘਰ ਦੇ ਵਿੱਚ ਸੁਰੱਖਿਅਤ ਨਹੀਂ ਹੈਗੇ ਤੇ ਬਾਹਰ ਕੀ ਕਰਨਾ ਕਿਸੇ ਨੇ।
ਹੁਣ ਕੀ ਮੰਗ ਹੈ ਸਰ ਪ੍ਰਸ਼ਾਸਨ ਤੋਂ? ਕੀ
ਮੰਗ ਇਹੋ ਹੈ ਵੀ ਇਨਸਾਫ ਕੀਤਾ ਜਾਵੇ, ਨੁਕਸਾਨ ਆ ਨਾਲ ਜਿਨ੍ਹਾਂ ਦੇ ਇੰਨੇ ਹੌਸਲੇ ਬੁਲੰਦ ਆ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਦੇਖੋ
ਕੀ ਕੋਈ ਪੁਰਾਣੀ ਰੰਜਿਸ਼ ਕਰਕੇ ਹੋਇਆ ਜਾਂ ਕੋਈ?
ਕੁਝ ਸਮਝ ਹੀ ਨਹੀਂ ਲੱਗੀ ਜੀ, ਨਾ ਕੋਈ ਅਸੀਂ ਦੁਕਾਨਦਾਰ ਬੰਦੇ ਨੇ ਸਾਰੇ, ਮਾਰਨਿੰਗ ਜਾਣਾ, ਰਾਤ ਨੂੰ ਕੰਮ ਤੋਂ ਆਉਣਾ ਘਰੇ, ਕੋਈ ਸਿਸਟਮ ਨਹੀਂ, ਕਿਸੇ ਨਾਲ ਲੈਣਾ ਨਹੀਂ ਕੋਈ ਦੇਣਾ ਨਹੀਂ, ਕੋਈ ਸਮਝ ਹੀ ਨਹੀਂ ਲੱਗਦੀ, ਸੋਚ ਤੋਂ ਪਰਾਂ ਹੋ ਚੁੱਕਾ ਕੰਮ। ਇਹੋ ਸੋਚ ਸੋਚ ਕੇ ਰਾਤ ਬੱਚੇ ਵੀ ਸਾਰੇ ਸਦਮੇ 'ਚ, ਨਾ ਕੋਈ ਖਾਣਾ ਨਾ ਕੋਈ ਪੀਣਾ। ਇਹੋ ਸੋਚ ਹੈ ਵੀ ਕੀ ਕਿਸੇ ਨਾਲ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ, ਆਪਣੇ ਕੰਮ ਕਾਰ ਕਰਦੇ, ਆਪਣਾ ਕੰਮ ਵੀ ਨਹੀਂ ਬੰਦਾ ਕਰ ਸਕਦਾ।
ਹੁਣ ਇਹ ਸਿਸਟਮ ਹੈਗਾ, ਪਤਾ ਨਹੀਂ ਕੀ ਹੈ।
ਪੁਲਿਸ ਦੀ ਵੱਡੀ ਲਾਪਰਵਾਹੀ ਇਸ ਨਾਲ ਦੀ ਸਮਝ।
ਪੁਲਿਸ ਨੂੰ ਪਹਿਲਾਂ ਤਾਂ ਅਸੀਂ ਬਹੁਤ ਕਾਲ ਕੀਤੀਆਂ ਜੀ, ਰਾਤ ਨੂੰ ਵੀ ਕੋਈ ਨਹੀਂ ਆਇਆ। ਅਗਲੇ ਦਿਨ ਇੱਕ ਵਜੇ ਤੱਕ ਆਏ ਨੇ, ਫਿਰ ਮੁੜ ਕੇ ਉਸ ਤੋਂ ਬਾਅਦ ਐਸ ਪੀ ਸਾਹਿਬ ਨੇ, ਡੀ ਐਸ ਪੀ ਆਪਣੇ ਗੁਰਜੀਤ ਸਿੰਘ ਜੀ ਬਾਂਸਲ ਸਾਹਿਬ ਨੇ ਬਹੁਤ ਮੁੜ ਕੇ ਫਿਰ ਹੁਣ ਐਸ ਐਚ ਓ ਸਾਹਿਬ ਨੇ, ਉਹਨਾਂ ਨੇ, ਮੋਹਿਤ ਜੀ ਨੇ ਬਹੁਤ ਸਾਥ ਦਿੱਤਾ ਕੱਲ੍ਹ ਰਾਤ ਦਾ। ਹੁਣ ਪਰਚਾ ਕਰਕੇ ਅਣਪਛਾਤਿਆਂ 'ਤੇ ਉਹਨਾਂ ਨੇ ਕਰਨੀ ਕਾਰਵਾਈ ਸ਼ੁਰੂ।
ਸਰ, ਸ਼ਮਿੰਦਰ ਸਿੰਘ ਨਾਮ ਹੈ ਜੀ ਮੇਰਾ।
ਇੰਦਰ ਸਿੰਘ, ਜਿਹੜੇ ਆ ਅੱਗ ਲਗਾਈ ਗਈ ਗੱਡੀ ਨੂੰ, ਕਿਸ ਤਰ੍ਹਾਂ ਲਗਾਈ ਗਈ?
ਸਰ, ਉਹੀ ਜਿਵੇਂ ਬ੍ਰਦਰ ਨੇ ਦੱਸਿਆ ਕਿ ਰਾਤ ਡੇਢ ਵਜੇ ਅਣਪਛਾਤੇ ਆਏ ਦੋ ਮੁੰਡੇ ਜੀ, ਤੇ ਜਿਨ੍ਹਾਂ ਨੇ ਤੇਲ ਪਾ ਕੇ ਗੱਡੀ ਨੂੰ ਅੱਗ ਲਾਈ ਹੈ, ਤੇ ਗੱਡੀ ਦੇ ਬਲਾਸਟ ਹੋਣ ਤੋਂ ਬਾਅਦ ਜਦੋਂ ਘਰ ਦੇ ਸ਼ੀਸ਼ੇ ਸਾਡੇ ਟੁੱਟੇ ਆ ਜੀ, ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਗੱਡੀ ਨੂੰ ਅੱਗ ਲਾ ਦਿੱਤੀ ਗਈ ਹੈ।
ਹਾਂ ਹਾਂ ਹਾਂ
ਪਰ ਦੇਖੋ ਜੀ, ਜੇ ਹੋਰ ਦਸ ਤੋਂ ਪੰਦਰਾਂ ਮਿੰਟ ਅਸੀਂ ਨਾ ਉੱਠਦੇ ਤੇ ਇਹੀ ਅੱਗ ਜੇ ਡੀਜ਼ਲ ਤੱਕ ਪਹੁੰਚਦੀ ਤੇ ਘਰ ਨੂੰ ਵੀ ਅੱਗ ਲੱਗ ਸਕਦੀ ਸੀ।
ਹੂੰ। ਘਰ ਵੀ ਹੋਰ ਵੀ ਕੋਈ ਜਾਨੀ ਮਾਨੀ ਨੁਕਸਾਨ ਕਰ ਸਕਦੇ?
ਬਿਲਕੁਲ ਜੀ ਬਿਲਕੁਲ, ਸਾਡੀ ਪਿੱਛੇ ਕਿਚਨ ਹੈ, ਸਿਲੰਡਰ ਪਿਆ ਹੋਇਆ ਜੀ, ਸਿਲੰਡਰ ਨੂੰ ਅੱਗ ਲੱਗਦੀ ਤੇ ਅਸੀਂ ਤਾਂ ਅੰਦਰ ਸੁੱਤੇ ਹੀ ਰਹਿ ਜਾਣਾ ਸੀਗਾ। ਬਸ ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਹੈ ਜੀ, ਬਣਦੀ ਕਾਰਵਾਈ ਇਹ ਕੀਤੀ ਜਾਵੇ ਤੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ।
ਇਹ ਇਹ ਕਿੰਨੇ ਕੁ ਵਜੇ ਘਟਨਾ ਨੂੰ ਅੰਜਾਮ ਦਿੱਤਾ ਗਿਆ?
ਸਰ, ਡੇਢ ਵਜੇ ਦੇ ਲਗਭਗ ਜੀ। ਅਸੀਂ ਉਸ ਤੋਂ ਬਾਅਦ ਸਾਰੇ ਕੈਮਰੇ ਵੀ ਖੰਗਾਲੇ ਆ। ਇਹ ਲੋਕ ਇੱਧਰੋਂ ਕੈਂਡਲਵੁੱਡ ਤੋਂ ਨਿਕਲਦੇ ਹੋਏ ਸਿਟੀ ਪਲਾਜ਼ਾ ਵੱਲ ਗਏ ਆ।
ਕਿੰਨੇ ਜਣੇ ਸੀਗੇ ਉਹਦੇ ਸਵਾਰ?
ਸਰ, ਬਾਈਕ ਤੇ ਦੋ ਜਣੇ ਸੀਗੇ, ਮੂੰਹ ਬੰਨੇ ਹੋਏ ਸੀ ਉਹਨਾਂ ਦੇ ਤੇ ਧੁੰਦ ਕਰਕੇ ਪਤਾ ਨਹੀਂ ਲੱਗ ਰਿਹਾ ਜੀ, ਫੇਸ ਨਹੀਂ ਪਤਾ ਲੱਗਦਾ। ਬਾਕੀ ਉਂਝ ਬਾਈਕ ਤੇ ਦੋ ਮੁੰਡੇ ਆਉਂਦੇ ਆ।
ਹੱਥ 'ਚ ਕੀ ਸੀ ਉਹਨਾਂ ਦੇ?
ਹੱਥ ਦੇ ਵਿੱਚ ਜੀ ਪੈਟਰੋਲ ਦੀ ਬੋਟਲ ਹੈ ਜੀ, ਜੋ ਕਿ ਮੈਂ ਤੁਹਾਨੂੰ ਦਿਖਾਣਾ ਲੈ ਕੇ ਆਣਾ, ਤੇ ਉਹ ਬੋਟਲ ਦੇ ਵਿੱਚ ਪੈਟਰੋਲ ਪਾ ਕੇ ਉਹਨਾਂ ਨੇ ਅੱਗ ਲਾਈ ਹੈ, ਲਾ ਕੇ ਤੇ ਇੱਕੋਦਮ ਨਾਲ ਹੀ ਉਹ ਨਿਕਲ ਜਾਂਦੇ ਆ।
ਹਾਂ
ਪਹਿਲਾਂ ਦਸ ਮਿੰਟ ਪਹਿਲਾਂ ਉਹਨਾਂ ਨੇ ਪੂਰੀ ਪੈਰਵਾਈ ਕੀਤੀ ਹੈ, ਦੋ ਤਿੰਨ ਗੇੜੇ ਮਾਰੇ ਆ ਗਲੀ ਦੇ ਵਿੱਚ, ਤੇ ਇਹ ਤਾਂ ਛੋਟਾ ਬਲਾਸਟ ਹੋਇਆ ਸੀਗਾ ਤੇ ਘਰ ਦੇ ਸ਼ੀਸ਼ਿਆਂ ਕਰਕੇ ਅਸੀਂ ਮਤਲਬ ਜਾਗ ਗਏ ਜੀ।
ਹੂੰ ਹੂੰ
ਤੇ ਜੇ ਪੈਟਰੋਲ ਪਿੱਛੇ ਡੀਜ਼ਲ ਨੂੰ ਅੱਗ ਲੱਗਦੀ ਤੇ ਸ਼ਾਇਦ ਹੋ ਸਕਦਾ ਸੀ ਘਰ ਦੇ ਸੁੱਤੇ ਹੀ ਰਹਿ ਜਾਂਦੇ, ਕਿਉਂਕਿ ਸਾਡੀ ਪਿੱਛੇ ਸਿਲੰਡਰ, ਕਿਚਨ ਸਾਰਾ ਕੁਝ ਨਾਲ ਹੀ ਲੱਗਦਾ ਜੀ। ਤੇ ਆਹ ਦੇਖੋ ਜੀ, ਆਹ ਬੋਟਲ ਭਰੀ ਹੋਈ ਲਿਆਈ ਲਿਆਂਦੀ ਸੀ ਇਹਨਾਂ ਨੇ, ਤੇ ਜਿਹਨੂੰ ਪਾ ਕੇ ਅੱਗ ਲਾਈ ਗਈ ਹੈ।
ਹੂੰ ਹੂੰ।
ਤੇ ਬਾਕੀ ਮੈਂ ਤਮਨ ਜੀ
ਹੋਰ ਪ੍ਰਸ਼ਾਸਨ ਤੋਂ ਕੀ ਮੰਗ, ਕੋਈ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਇਸੇ ਤਰ੍ਹਾਂ ਹੀ?
ਸਖਤ ਕਾਰਵਾਈ ਜੀ। ਦੇਖੋ, ਤਮਨ ਜੀ ਨੇ ਕੱਲ੍ਹ ਰਾਤ ਪਰਚਾ ਕੱਟਤਾ ਜੀ, ਤੇ ਬਾਕੀ ਉਹ ਆਪਦੀ ਕਾਰਵਾਈ ਹੁਣ ਕਰਦੇ ਪਏ ਆ, ਤੇ ਬਸ ਇਹੀ ਮੰਗ ਹੈ ਜੀ, ਬਣਦੀ ਕਾਰਵਾਈ ਕੀਤੀ ਜਾਵੇ ਤੇ ਦੋਸ਼ੀਆਂ ਨੂੰ ਫੜਿਆ ਜਾਵੇ।
ਤੁਹਾਡੀ ਗੱਡੀ ਨੂੰ ਅੱਗ ਲੱਗੀ ਹੈ, ਇਹ ਕਦੋਂ ਗੱਡੀ ਨੂੰ ਅੱਗ ਲੱਗੀ ਹੈਗੀ ਹੈ, ਤਾਂ ਕੀ ਤੁਹਾਡੇ ਕੋਲ ਵੀਡੀਓ ਆਈ ਹੈ, ਕੀ ਹੋਇਆ ਕੀ ਹੈ?
ਇਹ ਭਾਜੀ ਰਾਤੀ ਇੱਕ ਵੱਜ ਕੇ ਸਤਾਰਾਂ ਮਿੰਟ 'ਤੇ ਪਹਿਲਾਂ ਮੋਟਰਸਾਈਕਲ 'ਤੇ ਮੁੰਡੇ ਆਏ ਆ ਦੋ, ਜਿਹੜੇ ਅਸੀਂ ਕੈਮਰੇ ਚੈੱਕ ਕੀਤੇ ਆ। ਉਹਨਾਂ ਨੇ ਪਹਿਲਾਂ ਗੇੜਾ ਮਾਰਿਆ ਦੋ ਵਾਰੀ, ਫਿਰ ਮੋਟਰਸਾਈਕਲ ਅ, ਗੱ- ਗੱਡੀ ਕੋਲ ਖੜ੍ਹੇ ਆ, ਫਿਰ ਉਸ ਤੋਂ ਬਾਅਦ ਬਾਈਕ 'ਤੇ ਦੁਬਾਰਾ ਆਏ ਆ। ਉਹਨਾਂ ਨੇ ਬੋਨਟ 'ਤੇ ਪੈਟਰੋਲ ਪਾ ਕੇ, ਜਿਹੜੀ ਤੁਹਾਨੂੰ ਮੈਂ ਬੋਟਲ ਦਿਖਾਈ ਹੈ, ਚੰਗੀ ਤਰ੍ਹਾਂ ਪਾ ਕੇ ਉਸ ਤੋਂ ਬਾਅਦ ਉੱਤੇ ਮਾਚਿਸ ਦੀ ਅੱਗ ਲਾਈ ਗਈ ਹੈ। ਹੁਣ ਇਹ ਨਹੀਂ ਪਤਾ ਕਿ ਇਹਨੂੰ ਬਲਾਸਟ ਬਣਾ ਕੇ ਲਾਇਆ ਗਿਆ ਬੋਟਲ ਨੂੰ, ਕਿ ਉਹਦੇ ਉੱਤੇ ਕੱਪੜਾ ਬੰਨ੍ਹ ਕੇ ਜਾਂ ਉਹਦੇ ਉੱਤੇ ਪਾ ਕੇ ਲਾਈ ਗਈ, ਕਿਉਂਕਿ ਬੋਤਲ ਵੀ ਨਾਲ ਹੀ ਪਈ ਹੋਈ ਸੀ ਟਾਇਰ ਦੇ ਕੋਲ ਜਦੋਂ ਅਸੀਂ ਅੱਗ ਬੁਝਾਈ ਹੈ ਮੈਕਸੀਮਮ ਵੀਹ ਤੋਂ ਪੱਚੀ ਮਿੰਟ ਬਾਅਦ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਭਾਜੀ ਜਦੋਂ ਬਲਾਸਟ ਹੋਇਆ ਨਾ ਟਾਇਰ ਦਾ ਔਰ ਬੈਟਰੀ ਦਾ, ਤੇ ਸਾਨੂੰ ਤਾਂ ਪਤਾ ਲੱਗਾ। ਤਿੰਨ ਤੋਂ ਚਾਰ ਬਲਾਸਟ ਹੋਏ ਆ ਔਰ ਸਾਰੀ ਗਲੀ ਬਾਹਰ ਆ ਗਈ ਸੀਗੀ। ਮੈਕਸੀਮਮ ਪੱਚੀ ਤੋਂ ਤੀਹ ਘਰ ਬਾਹਰ ਆਏ ਸੀਗੇ।
ਤਾਂ ਇਹ ਅ, ਜਿਹੜੀ ਗੱਡੀ ਹੈ ਤੁਹਾਡੀ ਕਿਹੜੀ ਹੈਗੀ ਸੀ ਔਰ ਗੱਡੀ ਬਾਹਰ ਹੀ ਖੜੀ ਹੁੰਦੀ ਹੈ?
ਇਹ ਡੇਲੀ ਭਾਜੀ ਦੋ ਢਾਈ ਸਾਲ ਹੋ ਗਏ ਬਾਹਰ ਹੀ ਲੱਗਦੀ ਹੈ ਜੀ। ਸਕੋਡਾ ਲੋਰਾ ਕਾਰ ਹੈ ਜੀ ਇਹ ਤੇ
ਹੂੰ ਤਾਂ ਪੂਰੀ ਗੱਡੀ ਹੁਣ ਖਤਮ ਹੋ ਗਈ ਹੈ?
ਸਾਰੀ ਡੈੱਡ ਹੋ ਚੁੱਕੀ ਹੈ ਜੀ ਗੱਡੀ ਪ੍ਰੋਪਰ। ਔਰ ਈਵਨ ਕਿ ਮਤਲਬ ਅਸੀਂ ਤਾਂ ਰਾਤ ਇੰਨੇ ਕੁ ਪਰੇਸ਼ਾਨ ਹੋਏ, ਸਾਰੀ ਰਾਤ ਪੁਲਿਸ ਨੂੰ ਕਾਲ ਕਰਦੇ ਰਹੇ, ਕੋਈ ਵੀ ਨਹੀਂ ਆਇਆ। ਔਰ ਚਾਰ ਵਜੇ ਪੁਲਿਸ ਵਾਲੇ ਕੇ ਐਸ I ਸਾਹਿਬ ਕਹਿ ਰਹੇ ਆ ਕਿ ਅਸੀਂ ਠੰਡ ਬੜੀ ਹੈ ਜੀ, ਮਾਰਨਿੰਗ ਮਿਲਦੇ ਹਾਂ।
ਹੂੰ। ਇਹ ਜਦੋਂ ਸੀਸੀਟੀਵੀ ਦੇ ਵਿੱਚ ਕੀ ਨਜ਼ਰ ਆਇਆ ਹੈਗਾ ਤੁਹਾਨੂੰ?
ਸੀ ਸੀ ਟੀ ਵੀ ਦੇ ਵਿੱਚ ਇਹ ਨਜ਼ਰ ਆਇਆ ਜੀ, ਦੋ ਬਾਈਕ ਸਵਾਰ ਆਉਂਦੇ ਆ, ਇੱਕ ਨੇ ਮੂੰਹ ਬੰਨਿਆ ਹੋਇਆ ਜਿਹੜਾ ਬਾਈਕ ਚਲਾ ਰਿਹਾ, ਜਿਹੜਾ ਪਿੱਛੇ ਬੈਠਾ ਹੋਇਆ ਉਹਦੇ ਹੱਥ 'ਚ ਬੋਟਲ ਹੈ ਔਰ ਮਾਚਿਸ ਹੈ, ਔਰ ਉਹਨੇ ਤੇਲ ਪਾ ਕੇ ਉੱਥੇ ਹੀ ਬੋਟਲ ਸੁੱਟੀ ਤੇ ਅੱਗ ਲਾ ਕੇ ਨਿਕਲ ਗਏ।
ਹੁਣ ਤੁਸੀਂ ਕੀ ਕੰਪਲੇਂਟ ਦਰਜ ਕਰਾਈ ਹੈ ਇਸ ਦੀ?
ਕੰਪਲੇਂਟ ਦਰਜ ਕਰਾਈ ਹੈ ਸਰ, ਅਸੀਂ ਹੁਣ ਐਸ ਪੀ ਡੀ ਸਾਹਿਬ ਕੋਲ ਜਾ ਕੇ ਆਏ ਹਾਂ। ਉਹਨਾਂ ਨੇ ਮਾਣਯੋਗ ਸ- ਸਾਹਿਬ ਨੇ ਸਾਨੂੰ ਐਸ ਐਚ ਓ ਸਾਹਿਬ ਨੂੰ ਕਾਲ ਕੀਤੀ ਹੈ ਤੇ ਹੁਣ ਸਾਡੀ ਕਾਰਵਾਈ ਹੁਣ ਇਸ ਟਾਈਮ ਹੁੰਦੀ ਪਈ ਹੈ ਜੀ। ਦੇਖ ਲਓ, ਮਤਲਬ ਨੈਕਸਟ ਡੇ ਸ਼ੁਰੂ ਹੋਣ ਵਾਲਾ।
ਕੱਲ੍ਹ ਡੇਢ ਵਜੇ ਦਾ ਹੋਇਆ ਜੀ।
ਕੀ ਮੰਗ ਕਰਦੇ ਹੈਗੇ ਹੋ?
ਕੱਲ੍ਹ ਮੰਗ ਇਹ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਬੰਦੇ ਪਤਾ ਕੀਤਾ ਜਾਵੇ ਔਰ ਫੜੇ ਜਾਣ ਬੰਦੇ।
ਬੰਦਿਆਂ ਦਾ ਪਤਾ ਕੀਤਾ ਜਾਵੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ।
ਗਈ ਹੈਗੀ ਹੈ ਮੋਟਰਸਾਈਕਲ ਤੇ ਸੀਸੀਟੀਵੀ ਸਾਹਮਣੇ ਆਈ, ਕੀ ਸਰ ਮਾਮਲਾ ਹੈਗਾ ਔਰ ਕੀ ਕਾਰਵਾਈ ਕੀਤੀ ਜਾ ਰਹੀ ਹੈਗੀ ਹੈ?
ਜੀ, ਇਹ ਆਪਣੇ ਨਾ ਸਿਟੀ 'ਚ ਆਜ਼ਾਦ ਨਗਰ ਹੈ, ਉੱਥੇ ਦੋ ਭਰਾ ਰਹਿੰਦੇ, ਸ਼ਮਿੰਦਰ ਸਿੰਘ ਤੇ ਬਲਜਿੰਦਰ ਸਿੰਘ। ਇਹਨਾਂ ਦੇ ਘਰ ਦੇ ਬਾਹਰ ਇਹਨਾਂ ਦੀ ਸਕੋਡਾ ਗੱਡੀ ਸੀਗੀ, ਜਿਹੜੇ ਬੀਤੀ ਰਾਤ ਜਿਹੜੇ ਅਬਾਊਟ ਇੱਕ ਡੇਢ ਵਜੇ ਦੀ ਗੱਲ ਹੈ ਕਿ ਦੋ ਅਣਪਛਾਤੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਆ ਤੇ ਕੋਈ ਪੈਟਰੋਲ ਜਾਂ ਕੋਈ ਫਲੇਮੇਬਲ ਚੀਜ਼ ਨਾਲ ਉਹ ਗੱਡੀ ਨੂੰ ਅੱਗ ਲਾ ਕੇ ਚਲੇ ਜਾਂਦੇ ਆ, ਜਿਹਦੇ ਨਾਲ ਗੱਡੀ ਦੇ ਇੱਕ ਟਾਇਰ 'ਚ ਬਲਾਸਟ ਹੋਇਆ, ਇੱਕ ਬੈਟਰੀ 'ਚ ਬਲਾਸਟ ਹੋਇਆ ਤੇ ਗੱਡੀ ਟੋਟਲੀ ਡੈਮੇਜ ਹੋ ਜਾਂਦੀ ਹੈ। ਅਸੀਂ ਸੀਸੀਟੀਵੀ ਫੁਟੇਜ ਤੇ ਪਿੱਛਾ ਕਰ ਰਹੇ ਹਾਂ ਤੇ ਜਲਦ ਤੋਂ ਜਲਦ ਟਰੇਸ ਕਰ ਦਾਂਗੇ ਇਸ ਕੇਸ ਨੂੰ।
ਹੋ ਸਕਦਾ ਸੀ ਜੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ ਹੈ ਅਤੇ ਆਹ ਮੇਰਾ ਘਰ ਹੈਗਾ ਨਾਲ ਹੀ।
ਕਿੱਥੇ ਰਹਿੰਦੇ ਇੱਥੇ? ਤੇ ਤੁਹਾਡੀ ਗਲੀ ਦੇ ਬਾਹਰ ਖੜੀ ਸੀ ਗੱਡੀ?
ਆਹ ਗਲੀ ਦੇ ਬਾਹਰ ਗ- ਖੜ੍ਹੀ ਸੀ। ਕੋਈ ਡੇਢ ਕੁ ਵਜੇ ਦੇ ਲਗਭਗ ਇਹ ਕੋਈ ਦੋ ਬੰਦੇ ਅਣਪਛਾਤੇ ਆ ਕੇ ਮੋਟਰਸਾਈਕਲ 'ਤੇ ਅਤੇ ਪੈਟਰੋਲ ਪਾ ਕੇ, ਆ ਜਿਵੇਂ ਬੋਤਲ ਰੱਖੀ ਹੋਈ ਆ, ਅਤੇ ਆਪਣਾ ਆਪਣਾ ਅੱਗ ਲਾ ਕੇ ਅਤੇ ਨਾਲ ਦੀ ਨਾਲ ਹੀ ਚਲੇ ਗਏ, ਉਹ ਭੱਜ ਗਏ।
ਹਾਂ। ਕੀ ਉਹਨਾਂ ਦਾ ਅੰਜਾਮ ਸੀ? ਕੋਈ ਵੱਡੀ ਘਟਨਾ ਨੂੰ ਅੰਜਾਮ ਦੇਣਾ ਸੀ, ਕਿਸ ਤਰ੍ਹਾਂ ਸੀ?
ਹੋ ਸਕਦਾ ਉਹਨਾਂ ਦਾ ਮਨਸੂਬਾ ਇਹੀ ਹੋਵੇ ਵੀ ਵੱਡੀ ਘਟਨਾ ਨੂੰ ਅੰਜਾਮ ਦੇਣ ਦਾ, ਤਾਂ ਹੀ ਉਹ ਆਏ ਆ।
ਹਾਂ।
ਨਹੀਂ ਤਾਂ ਅੱਗੇ ਸਾਨੂੰ ਪੱਚੀ ਸਾਲ ਹੋ ਗਏ ਰਹਿੰਦਿਆਂ ਨੂੰ ਇਸ ਮੁਹੱਲੇ ਦੇ ਵਿੱਚ, ਇੱਦਾਂ ਦੀ ਕੋਈ ਗੱਲਬਾਤ ਹੋਈ ਨਹੀਂ ਅੱਗੇ।
ਉਹਨਾਂ ਬੰਦਿਆਂ ਦੀ ਕੋਈ ਕੈ- ਤਸਵੀਰਾਂ ਵੀ ਕੈਦ ਹੋਈਆਂ ਕਿਸੇ ਤੋਂ?
ਨਹੀਂ, ਤਸਵੀਰਾਂ ਕੈਦ ਹੋਈਆਂ, ਸਾਡੇ ਸੀ ਸੀ ਟੀ ਵੀ ਫੁਟੇਜ ਦੇ ਵਿੱਚ ਆਈਆਂ ਨੇ, ਅਤੇ ਪਰ ਉਹਨਾਂ ਦੇ ਮੂੰਹ ਬੰਨੇ ਹੋਏ ਸੀ।
ਹਾਂ ਹਾਂ। ਉਹ ਬੰਦੇ
ਹਾਂ, ਅਤੇ ਮਤਲਬ ਕਿ ਪਤਾ ਨਹੀਂ ਲੱਗਿਆ ਕਿ ਧੁੰਦ ਸੀਗੀ ਅਤੇ ਫੁਟੇਜ।
ਕਿਹੜੇ ਮੋਟਰਸਾਈਕਲ ਤੇ ਆਏ?
ਮੋਟਰਸਾਈਕਲ 'ਤੇ ਸੀਗੇ।
ਹੋਰ ਕੋਈ ਸਖਤ ਕਾਰਵਾਈ ਦੀ ਮੰਗ ਕਰਦੇ ਇਹਨਾਂ ਦੇ ਉੱਪਰ?
ਸਖਤ ਕਾਰਵਾਈ ਦੀ ਤਾਂ ਮੰਗ ਕਰਦੇ ਹੀ ਹੈਗੇ ਆ, ਸਖਤ ਕਾਰਵਾਈ ਹੋਣੀ ਚਾਹੀਦੀ ਆ ਅਤੇ ਸਾਡੀ ਤਾਂ ਇਹੀ ਅਪੀਲ ਹੈਗੀ ਆ ਉਹਨਾਂ ਨੂੰ ਕਿ ਕਾਰਵਾਈ ਸਖਤ ਤੋਂ ਸਖਤ ਕਰਨੀ ਚਾਹੀਦੀ ਅਤੇ ਦੋਸ਼ੀ ਜਿਹੜੇ ਉਹ ਫੜਨੇ ਚਾਹੀਦੇ ਆ।
Live tej channel ਦੇ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਵਿਸ਼ੇਸ਼ ਰਿਪੋਰਟ।